ਮੰਮਾ, ਸੁੱਤੇ ਨਹੀਂ ਅਜੇ ਤੁਸੀਂ?
ਆ ਗਿਆ ਜੋਤ? ਟਾਈਮ ਦੇਖ ਕਿੰਨਾ ਹੋ ਗਿਆ, 12 ਵੱਜ ਗਏ ਆ। ਤੈਨੂੰ ਨਹੀਂ ਪਤਾ ਕਿੱਥੇ ਗਿਆ ਸੀਗਾ ਇੰਨਾ ਟਾਈਮ?
ਮੰਮਾ, ਫਿਰ ਕੀ ਹੋ ਗਿਆ ਜੇ ਲੇਟ ਹੋ ਗਿਆ? ਤੁਹਾਨੂੰ ਤਾਂ ਨਾ ਬੋਲਣ ਦਾ ਮੌਕਾ ਚਾਹੀਦਾ ਵਾ।
ਜੋਤ, ਬਕਵਾਸ ਬੰਦ ਕਰ ਲਾ, ਅਜੇ ਤਾਂ ਮੈਂ ਬੋਲਦੀ ਨਹੀਂ। ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ ਤੇਰੇ ਲੱਛਣਾਂ ਦਾ, ਤੂੰ ਕੀ ਕਰਦਾ ਫਿਰਦਾ, ਵੀ ਇੰਨੀ ਲੇਟ ਆਇਆ ਵਾ, ਵੇਖ ਲਈ ਫਿਰ। ਉਹ ਤਾਂ ਤੇਰਾ ਪਿਓ ਅੰਦਰ ਸੁੱਤਾ ਪਿਆ।
ਨਾ ਕਿਹੜੇ ਲੱਛਣ, ਜਿਹੜਾ ਮੈਨੂੰ ਤੁਸੀਂ ਇੰਨਾ ਬੋਲੀ ਜਾਂਦੇ ਹੋ?
ਜੋਤ, ਤੈਨੂੰ ਨਹੀਂ ਪਤਾ ਵੀ ਤੂੰ ਕੀ ਕੀਤਾ? ਕੱਲ ਮੇਰੇ ਪਰਸ 'ਚ ਪੈਸੇ ਕੌਣ ਕੱਢ ਕੇ ਲੈ ਕੇ ਗਿਆ ਸੀਗਾ? ਤੂੰ ਹੀ ਲੈ ਕੇ ਗਿਆ ਸੀ ਨਾ?
ਅੱਛਾ, ਤੁਹਾਨੂੰ ਜੰਨਤ ਨੇ ਦੱਸਿਆ ਨਾ। ਅੱਛਾ ਚੱਲ, ਜੇ ਮੈਂ ਕੱਢ ਵੀ ਲਏ ਤਾਂ ਹੁਣ ਜੇ ਤੁਸੀਂ ਮੈਨੂੰ ਪੈਸੇ ਨਹੀਂ ਦਓਗੇ ਤਾਂ ਮੈਂ ਆਹੀ ਕੁਝ ਕਰੂੰਗਾ।
ਅੱਛਾ, ਹੁਣ ਤੂੰ ਬਦਤਮੀਜ਼ੀਆਂ ਤੇ ਉਤਰੇਂਗਾ, ਨਾਲੇ ਚੋਰੀਆਂ ਵੀ ਕਰੇਂਗਾ?
ਮੰਮਾ, ਕਾਹਦੀ ਚੋਰੀ? ਨਾਲੇ ਇਹਨੂੰ ਚੋਰੀ ਨਹੀਂ ਕਹਿੰਦੇ, ਮੈਂ ਆਪਣੀ ਮਾਂ ਦੇ ਪਰਸ ਚੋਂ ਪੈਸੇ ਕੱਢੇ ਆ।
ਜੋ ਤੂੰ ਹੁਣ ਮੇਰੇ ਨਾਲ ਜ਼ਬਾਨ ਲੜਾਉਣਾ, ਸ਼ਰਮ ਕਰ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਤੇਰਾ ਪਿਓ ਅੰਦਰ ਸੁੱਤਾ ਪਿਆ, ਜੇ ਉਹਨਾਂ ਨੇ ਸੁਣ ਲਿਆ ਨਾ, ਬਾਹਰ ਆ ਕੇ ਤੇਰੀ ਤੌੜੀ ਲਾ ਦੇਣੀ ਆ।
ਮੰਮਾ, ਤੁਹਾਨੂੰ ਪਤਾ ਲੱਗ ਗਿਆ ਮੈਂ ਛੇਤੀ ਘਰੇ ਕਿਉਂ ਨਹੀਂ ਆਉਂਦਾ? ਆ ਜਿਹੜੇ ਤੁਹਾਡੇ ਹੁਣ ਲੈਕਚਰ ਸੁਣਾਏ ਨੇ ਨਾ, ਇਹਨਾਂ ਕਰਕੇ ਨਹੀਂ ਘਰੇ ਮੈਂ ਆਉਂਦਾ ਛੇਤੀ।
ਜੋਤ, ਬਕਵਾਸ ਨਾ ਕਰਨ ਮੇਰੇ ਨਾਲ, ਜਾ ਕੇ ਤਾਂ ਅੰਦਰ ਸੌਂ ਜਾ। ਮਾਂ ਨਾਲ ਜ਼ਬਾਨ ਲੜਾਉਣੀ ਆਉਂਦੀ ਆ। ਉਹ ਦੱਸ, ਮਾਂ ਨੂੰ ਮੱਤਾਂ ਦਿੰਦਾ, ਅਕਲ ਹੀ ਨਹੀਂ ਨਿਆਣਿਆਂ ਨੂੰ ਅੱਜ ਦੇ।
ਕੀ ਗੱਲ ਦੀਦੀ, ਜੋਤ ਬੜੀ ਉੱਚੀ ਬੋਲ ਰਿਹਾ ਸੀ ਤੁਹਾਡੇ ਨਾਲ।
ਜੋਤ? ਨਹੀਂ, ਉਹ ਤਾਂ ਵੈਸੇ ਕੋਈ ਗੱਲ ਕਰਦਾ ਸੀਗਾ ਮੇਰੇ ਨਾਲ, ਉੱਚੀ ਬੋਲਦਾ ਸੀ।
ਨਾਲੇ ਬੜਾ ਲੇਟ ਹੋ ਗਿਆ ਉਹ।
ਨਹੀਂ, ਉਹ ਤਾਂ ਵੈਸੇ ਪਾਣੀ ਪੀਣ ਆਇਆ ਸੀ ਅੰਦਰੋਂ। ਉਹ ਤਾਂ ਵੈਸੇ ਮੇਰੇ ਨਾਲ ਗੱਲ ਕਰਦਾ ਸੀਗਾ ਕੋਈ, ਤੈਨੂੰ ਭੁਲੇਖਾ ਲੱਗਾ ਹੋਣਾ ਵਾ।
ਨਹੀਂ ਦੀਦੀ, ਮੈਂ ਆਪਣੇ ਕੰਨੀ ਸੁਣਿਆ ਆ, ਮੈਨੂੰ ਭੁਲੇਖਾ ਨਹੀਂ ਲੱਗਿਆ ਹੈਗਾ। ਤੁਹਾਡੇ ਨਾਲ ਜੋਤ ਬਦਤਮੀਜ਼ੀ ਨਾਲ ਗੱਲ ਕਰਦਾ ਸੀ। ਨਾਲੇ ਨਾ ਤੁਸੀਂ ਉਹਨੂੰ ਪਿਆਰ ਨਾਲ ਸਮਝਾਓ, ਕਈ ਵਾਰੀ ਬੱਚੇ ਐਦਾਂ ਹੀ ਹੱਥੋਂ ਨਿਕਲ ਜਾਂਦੇ ਆ, ਗਲਤ ਸੰਗਤ 'ਚ ਪੈ ਜਾਂਦੇ ਆ।
ਮਨਦੀਪ, ਤੂੰ ਮੈਨੂੰ ਜ਼ਿਆਦਾ ਮੱਤਾਂ ਨਾ ਦੇ, ਮੈਨੂੰ ਪਤਾ, ਮੇਰਾ ਪੁੱਤ ਵਾ ਨਾ ਉਹ, ਮੈਨੂੰ ਪਤਾ ਵਾ ਵੀ ਉਹਨੂੰ ਕਿੱਦਾਂ ਸਮਝਾਉਣਾ ਵਾ। ਕਿਤੇ ਨਹੀਂ ਗਲਤ ਰਾਹ ਤੇ ਤੁਰਦਾ।
ਨਾ ਇਹ ਸੁੱਤੀਆਂ ਹੀ ਨਹੀਂ ਹਜੇ ਤੱਕ। ਨਾ ਕੀ ਗੱਲ, ਜਾਗਦੀਆਂ ਪਈਆਂ ਦੋਨੇ ਜਣੀਆਂ, ਪਈਆਂ ਕਾਤੇ ਨਹੀਂ ਹਜੇ ਤੱਕ?
ਮੰਮੀ, ਤੁਸੀਂ ਉੱਠ ਕੇ ਆ ਗਏ ਇਸ ਵੇਲੇ?
ਨਹੀਂ, ਤੁਸੀਂ ਇੰਨੀ ਰਾਤ ਨੂੰ ਆਹ ਕਿਣ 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 ਲਾਈ ਹੋਈ ਆ, ਮੈਨੂੰ ਨੀਂਦ ਕਿੱਥੋਂ ਆਜੂ?
ਪੈਣ ਹੀ ਲੱਗੇ ਸੀਗੇ ਲੰਮੇ ਬਸ।
ਮੈਂ ਚੱਲੀ ਸੀ ਬਸ।
ਸੋ ਜੋ, ਸਵੇਰੇ ਤੁਹਾਡੇ ਮਾਮੇ ਨੇ ਆਉਣਾ ਵਾ, ਉਹਦੇ ਲਈ ਰੋਟੀ ਪਾਣੀ ਵੀ ਕਰਨਾ ਵਾ, ਫਿਰ ਨੀਂਦਾਂ ਦੇ ਵਿੱਚ ਤੁਰੀਆਂ ਫਿਰੋਂਗੀਆਂ ਸਵੇਰੇ। ਜਾਓ ਸੋ ਜਾਓ ਜਾ ਕੇ। ਨਾਲੇ ਮੇਰੀ ਗੱਲ ਸੁਣ ਮਨਦੀਪ, ਕੱਲ ਨੂੰ ਨਾ ਤੂੰ ਛੁੱਟੀ ਕਰ ਲਈ, ਇੱਕ ਛੁੱਟੀ ਨਾਲ ਕੋਈ ਫਰਕ ਨਹੀਂ ਪੈਂਦਾ। ਤੇਰੇ ਮਾਮੇ ਨੇ ਕਿਹੜਾ ਰੋਜ਼-ਰੋਜ਼ ਆਉਣਾ ਵਾ।
ਕੀ ਗੱਲ ਮਨਦੀਪ, ਗਈ ਨਹੀਂ ਕੰਮ ਤੇ? ਲੇਟ ਨਹੀਂ ਹੋ ਗਈ?
ਦੀਦੀ, ਮੈਂ ਛੁੱਟੀ ਕਰ ਲਈ ਸੀਗੀ ਅੱਜ।
ਛੁੱਟੀ ਕਰ ਲਈ? ਕਿਉਂ?
ਦੀਦੀ, ਪਹਿਲਾਂ ਜਦੋਂ ਜੋਤੀ ਆਈ ਸੀ, ਮੈਂ ਚਲੀ ਗਈ ਸੀ ਤੇ ਮੰਮੀ ਬਹੁਤ ਗੁੱਸੇ ਹੋਏ ਸੀਗੇ। ਇਸ ਕਰਕੇ ਫਿਰ ਮੈਂ ਅੱਜ ਛੁੱਟੀ ਕਰ ਲਈ। ਨਾਲੇ ਮੰਮੀ ਨੇ ਕਿਹਾ ਸੀਗਾ ਵੀ ਮਾਮਾ ਜੀ ਆ ਰਹੇ ਨੇ, ਫਿਰ ਉਹਨਾਂ ਨੇ ਗੁੱਸੇ ਹੋਣਾ ਸੀ ਜੇ ਮੈਂ ਚਲੇ ਜਾਂਦੀ।
ਤਾਂ ਕਿੰਨਾ ਕੁ ਕੰਮ ਸੀ ਕਿਤੇ, ਮੈਂ ਕਰ ਹੀ ਲੈਣਾ ਸੀਗਾ, ਤੂੰ ਚਲ ਜਾਂਦੀ। ਐਵੇਂ ਛੁੱਟੀ ਕਰ ਲਈ। ਮੈਂ ਸਾਂਭ ਹੀ ਲੈਂਦੀ ਆ, ਅੱਗੇ ਕਿਹੜਾ ਨਹੀਂ ਸਾਂਭਦੀ ਮੈਂ ਸਾਰਾ। ਮੰਮੀ ਤਾਂ ਐਵੇਂ ਹੀ ਬੋਲਦੇ ਰਹਿੰਦੇ ਆ।
ਨੀ ਜੋਤੀ, ਏਦਾਂ ਕਾਹਤੇ ਬੈਠੀ ਆ ਤੂੰ? ਹਜੇ ਵੀ ਰੋਈ ਜਾਂਦੀ ਆ ਦੱਸ। ਹੁਣ ਤਾਂ ਤੇਰਾ ਮਾਮਾ ਆ ਗਿਆ, ਹੁਣ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਉਹਨੇ ਆਪੇ ਸਾਰਾ ਕੁਝ ਸਾਂਭ ਲੈਣਾ। ਨਾਲੇ ਤੇਰੇ ਸਹੁਰਿਆਂ ਨਾਲ ਉਹ ਗੱਲ ਕਰੂਗਾ ਹੀ ਵੀ ਕਿਵੇਂ ਮੇਰੀ ਧੀ ਨੂੰ ਉਹ ਬਾਹਰ ਕੱਢ ਦੇਣਗੇ। ਚੁੱਪ ਕਰ ਜਾ ਮੇਰੀ ਧੀ।
ਪਰ ਮੰਮੀ, ਉਹਨਾਂ ਦੇ ਆਪਣਾ ਕੀ ਜ਼ੋਰ, ਜਦ ਉਹਦਾ ਜਵਾਈ ਆਪਣੀ ਮਾਂ ਦੇ ਵੱਸ 'ਚ ਬੈਠਾ, ਤਾਂ ਫਿਰ ਆਪਾਂ ਕੀ ਕਰ ਸਕਦੇ?
ਇਹ ਮੁੰਡੇ ਨਾ ਆਪਣੀ ਮਾਂ ਦੇ ਕੋਈ ਵੱਸ ਬੁੱਸ 'ਚ ਨਹੀਂ ਹੁੰਦੇ ਹੈਗੇ, ਆਪਣੀਆਂ ਜਨਾਨੀਆਂ ਦੀਆਂ ਹੀ ਗੱਲਾਂ ਮੰਨਦੇ ਹੁੰਦੇ ਨੇ। ਆਪਣੇ ਘਰੇ ਹੀ ਦੇਖ ਲੈ ਤੂੰ, ਆ ਗੋਲਡੀ ਮੇਰੀ ਇੱਕ ਨਹੀਂ ਸੁਣਦਾ। ਬਬਲੀ ਮਾੜਾ ਜਿਹਾ ਕੁਛ ਕਹਿੰਦੀ ਆ, ਜਦੀ ਉਹਦੇ ਪਿੱਛੇ ਲੱਗ ਜਾਂਦਾ ਵਾ। ਇੰਨਾ ਵੱਸ 'ਚ ਕੀਤਾ ਹੋਇਆ ਉਹਨੇ ਗੋਲਡੀ ਨੂੰ।
ਪਰ ਮੰਮੀ, ਜੇ ਬੰਦਾ ਜਨਾਨੀ ਦੀ ਸੁਣਦਾ ਹੋਵੇ ਤਾਂ ਉਹਦੀ ਹਰ ਕਮੀ ਕਬੂਲ ਕਰ ਲੈਂਦਾ, ਪਰ ਜੇ ਹੋਵੇ ਹੀ ਆਪਣੀ ਮਾਂ ਵਰਗਾ, ਫਿਰ ਉੱਥੇ ਕੀ ਕਰ ਸਕਦਾ?
ਕੋਈ ਨਾ, ਮੇਰੀ ਧੀ ਨੂੰ ਦੁਖੀ ਕਰਕੇ ਉਹ ਕਿਹੜਾ ਸੌਖੇ ਰਹਿ ਲੈਣਗੇ? ਮੇਰੀ ਵੀ ਬਦਦੁਆ ਲੱਗੂਗੀ ਉਹਨਾਂ ਨੂੰ।
ਹੈਲੋ।
ਗੋਲਡੀ।
ਹਾਂਜੀ ਮਾਮਾ ਜੀ, ਪਹੁੰਚ ਗਏ ਤੁਸੀਂ?
ਮੈਂ ਆਤਮ ਪਾਰਕ ਕੋਲ, ਮੈਨੂੰ ਬੱਸ ਲਾ ਗਈ ਆ।
ਅੱਛਾ, ਆਤਮ ਪਾਰਕ ਕੋਲੇ ਹੋ।
ਜਲਦੀ ਆ ਜੀਂ, ਮੈਂ ਤੁਰਿਆ ਹੁੰਦਾ ਏ।
ਬਸ ਮੈਂ ਆ ਗਿਆ ਜੀ 5 ਮਿੰਟ 'ਚ। ਹਾਂਜੀ ਹਾਂਜੀ, ਬਸ 5 ਮਿੰਟ ਹੀ ਲੱਗਣੇ। ਹਾਂਜੀ, ਸਤਿ ਸ਼੍ਰੀ ਅਕਾਲ ਮਾਮਾ ਜੀ।
ਹੋਰ ਗੋਲਡੀ ਪੁੱਤ, ਆ ਗਿਆ ਏ?
ਹਾਂਜੀ ਹਾਂਜੀ, ਵਧੀਆ ਜੀ।
ਚੱਲ ਚੱਲੀਏ ਫਿਰ। ਹੈਂ,
ਹਾਂ, ਬੈਠੋ ਜੀ।
ਚਲੋ।
ਹੋਰ ਮਾਮਾ ਜੀ, ਮਾਮੀ ਠੀਕ ਆ?
ਹਾਂ, ਸਭ ਠੀਕ ਠਾਕ ਆ, ਰਾਜੀ ਬਾਜੀ ਆ।
ਚਲੋ ਵਧੀਆ ਹੋਇਆ ਤੁਸੀਂ ਬਹੁਤ ਦਿਨਾਂ ਬਾਅਦ ਗੇੜਾ ਮਾਰਿਆ ਵਾ।
ਹਾਂ ਹਾਂ, ਚਲੋ ਆ ਗਿਆ, ਵਧੀਆ ਹੋ ਗਿਆ, ਸੌਖਾ ਪਹੁੰਚ ਗਿਆ।
ਆਜੋ ਮਾਮਾ ਜੀ।
ਮੰਮੀ ਆ ਗਏ ਮਾਮਾ ਜੀ।
ਲੈ ਆ ਗਿਆ ਵੀਰੇ।
ਹੋਰ ਭੈਣੇ, ਕੀ ਹਾਲ ਆ? ਠੀਕ ਠਾਕ ਆ?
ਸਤਿ ਸ੍ਰੀ ਅਕਾਲ।
ਮੈਂ ਤਾਂ ਤੇਰਾ ਫੋਨ ਆਉਂਦੇ ਹੀ ਨਾ ਸਵੇਰੇ ਤਿਆਰੀ ਖਿੱਚ ਲਈ, ਮੈਂ
ਸਤਿ ਸ਼੍ਰੀ ਅਕਾਲ ਮਾਮਾ ਜੀ। ਆਜੋ ਬੈਠੋ।
ਆਜੋ ਬੈਠੋ ਮਾਮਾ ਜੀ, ਬੈਠੋ।
ਪਹੁੰਚਾ ਪਹਿਲਾਂ।
ਠੀਕ ਠਾਕ ਰਿਹਾ ਸਫ਼ਰ?
ਹਾਂ, ਸਭ ਠੀਕ ਠਾਕ ਰਿਹਾ। ਮੈਨੂੰ ਤਾਂ ਤੇਰੀ ਭਾਬੀ ਨੇ ਕਹਿਤਾ ਸੀ ਜਾਓ ਪੁੱਛ ਕੇ ਆਓ, ਫੋਨ ਆਇਆ ਜਲਦੀ ਪਹੁੰਚੋ। ਕਾਹਦੇ ਵਾਸਤੇ ਮੈਨੂੰ ਬੁਲਾਇਆ ਸੀਗਾ, ਕੀ ਗੱਲ ਹੋ ਗਈ ਆ?
ਉਹ ਦੱਸਦੀ ਆ ਵੀਰੇ, ਇੰਨੇ ਪਹਿਲਾਂ ਚਾਹ ਪਾਣੀ ਤਾਂ ਪੀ ਲਓ।
ਅੱਛਾ, ਠੀਕ ਆ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਆ ਲੈ ਲਓ ਪਾਣੀ। ਹੋਰ ਕਿਵੇਂ ਹੋ? ਸਿਹਤ ਠੀਕ ਠਾਕ ਤੁਹਾਡੀ?
ਹਾਂ, ਠੀਕ ਠਾਕ।
ਆ ਲੈ ਲਓ ਥੋੜ੍ਹਾ।
ਨਾ ਮਾੜਾ ਮੋਟਾ ਪੈਰੀ ਹੱਥੀ ਲਾ ਲਿਆ ਕਰ ਕਿਸੇ ਦੇ।
ਲੈ। ਮੰਮੀ, ਮੈਨੂੰ ਤਾਂ ਮਾਮਾ ਜੀ ਜਾਣ ਦਾ ਚਾਅ ਹੀ ਇੰਨਾ ਚੜ ਗਿਆ, ਮੈਂ ਤਾਂ ਭੁੱਲ ਹੀ ਗਈ ਵੀ ਪੈਰੀ ਵੀ ਹੱਥ ਲਾਉਣਾ ਵਾ।
ਆਹੋ, ਦਿਖਦਾ ਹੀ ਪਿਆ ਮੈਨੂੰ ਕਿੰਨਾ ਕੁ ਚਾਅ ਵਾ ਤੈਨੂੰ। ਕੱਲਾ ਫੋਕਾ ਜਿਹਾ ਪਾਣੀ ਚੱਕ ਲਿਆਈ ਆ, ਨਾ ਕੋਈ ਸੋਡਾ, ਚਾਹ, ਬਿਸਕੁਟ ਕੁਛ ਤਾਂ ਲੈ ਕੇ ਆ।
ਮੰਮੀ, ਬਣਾ ਦਿੰਨੀ ਆ ਚਾਹ, ਇਹੋ ਜਿਹੀਆਂ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ? ਬਣਾ ਦਿੰਨੀ, ਅੱਗੇ ਵੀ ਤਾਂ ਬਣਾਉਣੀ ਆ, ਮੈਂ ਹੀ ਬਣਾਉਣੀ ਆ।